ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Maha Punjab USA ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਆਏ ਹਾਂ ਨੰਗਲ ਲੁਬਾਣਾ ਪਿੰਡ ਵਿੱਚ, ਜਿੱਥੇ ਅਲੱਗ ਤਰੀਕੇ ਨਾਲ ਹੋਲੀ ਮਨਾਈ ਜਾਂਦੀ ਹੈ। ਅਸੀਂ ਇੱਥੇ ਦੇ ਲੋਕਲ ਵਸਨੀਕ ਤੋਂ ਜਾਣਾਂਗੇ ਇਹ ਹੋਲੀ ਕਿਵੇਂ ਮਨਾਈ ਜਾਂਦੀ ਹੈ ਔਰ ਇਹਨਾਂ ਦਾ ਇੰਨਾ ਨਿਵੇਕਲਾ ਢੰਗ ਕਿਉਂ ਇਸ ਤਰ੍ਹਾਂ ਕੀਤਾ ਜਾਂਦਾ ਹੈ। ਸਭ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਸਰ, ਇਹ ਹੋਲੀ ਮਨਾਈ ਤੁਸੀਂ, ਇਹ ਕਿਸ ਤਰ੍ਹਾਂ ਮਨਾ ਰਹੇ ਹੋ?
ਇਹ ਜੀ ਹੋਲੀ ਦਾ ਤਿਉਹਾਰ ਜਿਹੜਾ ਹੈਗਾ, ਇਹ ਕਾਫੀ ਬਹੁਤ ਪੁਰਾਣਾ ਹੈਗਾ, ਸਾਡੇ ਬਜ਼ੁਰਗ ਮਨਾ ਰਹੇ ਹੈਗੇ ਆ। ਹੋਲੀ ਦਾ ਤਿਉਹਾਰ ਇਸ ਤਰ੍ਹਾਂ ਹੈ ਜੀ, ਇਹ ਹੋਲੀ ਜਿਹੜੀ ਹੈਗੀ ਹੈ, ਹੋਲੀ ਮਾਤਾ ਦਹਨ ਕਰਦੇ ਹੈਗੇ ਆ ਅਸੀਂ। ਜਿਸ ਦਿਨ ਪੁੰਨਿਆ ਦਾ ਦਿਨ ਹੁੰਦਾ ਹੈਗਾ, ਉਸ ਦਿਨ ਹੋਲੀ ਦਹਨ ਕਰਦੇ ਹੈਗੇ ਆ ਮਾਰਚ ਮਹੀਨੇ ਦੇ ਵਿੱਚ। ਔਰ ਇਹ ਹੋਲੀ ਜਿਹੜੀ ਹੈਗੀ ਹੈ, ਇਹ ਸਮੂਹ ਨਗਰ ਦੇ ਜਿੰਨੇ ਵੀ ਸਾਡੇ ਲੋਕ ਹੈਗੇ ਆ, ਰਲ ਮਿਲ ਕੇ ਮਨਾਉਂਦੇ ਹੈਗੇ ਆ, ਪਿੰਡ ਨੰਗਲ ਲੁਬਾਣਾ ਦੇ ਲੋਕ। ਔਰ ਇਹ ਜਿਹੜੀ ਹੋਲੀ ਹੈਗੀ ਹੈ, ਇਹ ਹੋਲਿਕਾ ਜਿਹੜੀ ਹੈਗੀ ਹੈ, ਇਹ ਹਰਨਾਕਸ਼ ਦੀ ਭੈਣ ਸੀਗੀ। ਹਰਨਾਕਸ਼ ਦਾ ਜਿਹੜਾ ਸੀਗਾ, ਉਹ ਇੱਕ ਪੁੱਤਰ ਸੀਗਾ ਜਿਹਦਾ ਪ੍ਰਹਲਾਦ ਭਗਤ ਸੀਗਾ, ਜਿਹਦਾ ਨਾਂ ਪ੍ਰਹਲਾਦ ਸੀ।
ਕੋਈ ਨਹੀਂ, ਕੋਈ ਨਹੀਂ।
ਪ੍ਰਹਲਾਦ ਸੀਗਾ। ਪ੍ਰਹਲਾਦ ਜਿਹੜਾ ਸੀਗਾ, ਜਦੋਂ ਛੋਟਾ ਸੀਗਾ ਤਾਂ ਹਰਨਾਕਸ਼ ਨੇ ਕਿਹਾ ਕਿ ਤੁਸੀਂ ਮੇਰਾ ਨਾਂ ਜਪਣਾ ਹੈਗਾ, ਮੇਰਾ ਨਾਂ ਲੈਣਾ ਹੈਗਾ, ਪਰਮਾਤਮਾ ਦਾ ਨਾਂ ਨਹੀਂ ਲੈਣਾ। ਔਰ ਇਹ ਜਿਹੜਾ ਪ੍ਰੋਸੈਸ ਚੱਲਦਾ ਰਿਹਾ, ਉਹਦੇ ਵਿੱਚ ਇਹ ਹੈਗਾ ਕਿ ਪ੍ਰਹਲਾਦ ਭਗਤ ਨੂੰ ਮਜਬੂਰ ਕੀਤਾ ਗਿਆ ਕਿ ਤੂੰ ਮਤਲਬ ਕਿ ਜਿਹੜਾ ਹੈਗਾ ਉਹ ਮੇਰਾ ਨਾਂ ਜਪ। ਅਖੀਰ ਜਿਹੜਾ ਹੈਗਾ ਇਹ ਅਖੀਰ ਜਾ ਕੇ ਤਾਂ ਪ੍ਰਹਲਾਦ ਭਗਤ ਨੇ ਮਨ੍ਹਾ ਕਰ ਦਿੱਤਾ ਕਿ ਮੈਂ ਤੇਰਾ ਨਾਂ ਨਹੀਂ ਜਪਣਾ। ਉਸ ਤੋਂ ਬਾਅਦ ਵਿੱਚ ਉਹਨੇ ਆਪਣੀ ਭੈਣ ਹੋਲਿਕਾ ਨਾਲ ਗੱਲ ਕੀਤੀ, ਜਿਹੜੀ ਹੋਲੀ ਸੀਗੀ, ਇਹਦੇ ਨਾਲ ਗੱਲ ਕੀਤੀ। ਹੋਲੀ ਨੂੰ ਜਿਹੜਾ ਸੀਗਾ ਬ੍ਰਹਮਾ ਜੀ ਵੱਲੋਂ ਵਰ ਮਿਲਿਆ ਸੀਗਾ ਵੀ ਨਾ ਤੂੰ ਅੰਦਰ ਸੜੇਂਗੀ, ਨਾ ਬਾਹਰ ਸੜੇਂਗੀ, ਨਾ ਉੱਪਰ, ਮਤਲਬ ਕਿ ਤੂੰ ਸੜੇਂਗੀ ਨਹੀਂ, ਕੋਈ ਵੀ ਤੈਨੂੰ ਮਾਰ ਨਹੀਂ ਸਕਦਾ। ਇਹ ਉਹਨੂੰ ਵਰ ਮਿਲਿਆ ਹੋਇਆ ਸੀਗਾ। ਔਰ ਇਸ ਵਰ ਦੇ ਤਹਿਤ ਫਿਰ ਉਹਨੂੰ ਬ੍ਰਹਮਾ ਜੀ ਨੇ ਵੱਲੋਂ ਇੱਕ ਚੁੰਨੜੀ ਭੇਟ ਹੋਈ ਸੀਗੀ। ਉਹ ਚੁੰਨੜੀ ਜਿਹੜੀ ਸੀਗੀ, ਉਹਨੇ ਕਿਹਾ ਕਿ ਮੈਂ ਲੈ ਕੇ ਤੇ ਮੈਂ ਵਿੱਚ ਬਹਿ ਜਾਵਾਂਗੀ, ਅੱਗ ਦੇ ਨਾਲ ਆਪਣੇ ਪ੍ਰਹਲਾਦ ਨੂੰ ਲੈ ਲਾਂਗੀ ਤੇ ਮੈਂ ਤਾਂ ਸੜਨਾ ਨਹੀਂ ਹੈਗਾ, ਪ੍ਰਹਲਾਦ ਨੇ ਜਿਹੜਾ ਹੈਗਾ ਉਹ ਸੜ ਜਾਣਾ ਹੈਗਾ।